10 ਜੂਨ 1716 ਈਸਵੀ ਨੂੰ ਬਾਬਾ ਬੰਦਾ ਸਿੰਘ ਜੀ ਦੀ ਸ਼ਹੀਦੀ ਤੋਂ ਬਾਅਦ ਜਿਹੜੇ ਬਾਕੀ ਉਹਨਾਂ ਦੇ ਸਾਥੀ ਸੀਗੇ, ਉਹਨਾਂ ਨੂੰ ਵੀ ਅੱਜ ਦੇ ਦਿਨ ਸ਼ਹੀਦ ਕੀਤਾ ਗਿਆ। ਕਿਹੜੇ ਕਿਹੜੇ ਉਹਨਾਂ ਦੇ ਸਾਥੀ ਸੀਗੇ, ਆਓ ਕਿਵੇਂ ਕਿਵੇਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ 1708 ਈਸਵੀ ਦੇ ਅੰਦਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਦੀ ਧਰਤੀ ਵੱਲ ਤੋਰਿਆ। ਬਾਬਾ ਬੰਦਾ ਸਿੰਘ ਬਹਾਦਰ ਦੇ ਮਨ ਵਿੱਚ ਇੱਕੋ ਹੀ ਗੱਲ ਸੀਗੀ ਕਿ ਮੈਂ ਉਹਨਾਂ ਹਾਕਮਾਂ ਨੂੰ ਨਹੀਂ ਬਖਸ਼ਾਂਗਾ ਜਿਨ੍ਹਾਂ ਹਾਕਮਾਂ ਨੇ ਸਤਿਗੁਰੂ ਜੀ ਦੇ ਪੁੱਤਰਾਂ ਨੂੰ, ਸਤਿਗੁਰੂ ਜੀ ਦੇ ਸਿੱਖਾਂ ਨੂੰ ਸ਼ਹੀਦ ਕੀਤਾ ਆ। ਬੰਦਾ ਸਿੰਘ ਬਹਾਦਰ ਦੇ ਅੱਖਾਂ ਦੇ ਸਾਹਮਣੇ ਬਹੁਤ ਕੁਝ ਸੀਗਾ। ਪੰਜਾਬ ਦੀ ਧਰਤੀ ਦੇ ਵਿੱਚ ਵੜ ਕੇ ਕਦੇ ਸਮਾਣੇ ਨੂੰ ਜਿੱਤਿਆ, ਕਦੇ ਸੰਢੋਰੇ ਨੂੰ ਜਿੱਤਿਆ। ਹੁਣ ਮਨ ਵਿੱਚ ਇੱਕ ਚੀਜ਼ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਕਿ ਮੈਂ ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣੀ ਆ, ਸੂਬਾ ਏ ਸਰਹੰਦ ਵਜ਼ੀਰ ਖਾਨ ਨੂੰ ਮੈਂ ਖਤਮ ਕਰਨਾ ਕਿਸੇ ਵੀ ਤਰੀਕੇ ਨਾਲ, ਕਿਉਂਕਿ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਕੰਧਾਂ ਦੇ ਵਿੱਚ ਖੜਵਾ ਕੇ, ਚਿਣਵਾ ਕੇ ਸ਼ਹੀਦ ਕੀਤਾ ਸੀਗਾ। ਸਤਿਗੁਰੂ ਜੀ ਦੇ ਪੁੱਤਰਾਂ ਨੂੰ, ਸਤਿਗੁਰੂ ਜੀ ਦੀ ਮਾਤਾ ਨੂੰ ਸ਼ਹੀਦ ਕੀਤਾ ਆ। ਇਸ ਗੱਲ ਦਾ ਮੈਂ ਜ਼ਰੂਰ ਬਦਲਾ ਲੈਣਾ ਆ। ਫਿਰ ਉਹ ਦਿਨ ਵੀ ਨੇੜੇ ਆਇਆ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ 1710 ਈਸਵੀ ਦੇ ਅੰਦਰ ਸੂਬਾ ਸਰਹੰਦ ਵਜ਼ੀਰ ਖਾਨ ਨੂੰ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਖਤਮ ਕਰ ਦਿੱਤਾ। ਸਤਿਗੁਰੂ ਜੀ ਦੇ ਪੁੱਤਰਾਂ ਨੂੰ ਸਪੋਲੀਏ ਕਹਿਣ ਵਾਲੇ ਸੁੱਚੇ ਨੰਦ ਨੂੰ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਮੌਤ ਦੇ ਘਾਟ ਉਤਾਰ ਦਿੱਤਾ। ਸਰਹੰਦ ਦੇ ਇੱਟ ਨਾਲ ਇੱਟ ਖੜਕਾਈ। ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਧਰਤੀ ਦੇ ਉੱਤੇ ਆਪਣਾ ਸਿੱਕਾ ਤੇ ਆਪਣੀ ਮੋਹਰ ਆਪਣੇ ਰਾਜ ਦੀ ਚਲਾਈ। ਪਰ ਯਾਦ ਰੱਖਿਓ, ਸਿੱਕੇ ਅਤੇ ਮੋਹਰ ਦੇ ਉੱਤੇ ਨਾਮ ਆਪਣਾ ਨਹੀਂ ਲਿਖਿਆ, ਨਾਮ ਗੁਰੂ ਨਾਨਕ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਦਾ ਲਿਖਿਆ। ਹੋਰ ਬੇਅੰਤ ਇਲਾਕਿਆਂ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਖਾਲਸਾਈ ਪਰਚਮ ਨੂੰ ਲਹਿਰਾਇਆ। ਜਿੱਥੇ ਵੀ ਕੋਈ ਹਾਕਮ ਬੈਠਾ ਹੁੰਦਾ ਸੀਗਾ, ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਉਸ ਹਾਕਮ ਨੂੰ ਸੋਧਾ ਲਾ ਕੇ ਉਸ ਜਗ੍ਹਾ ਦੇ ਉੱਤੇ ਕਬਜ਼ਾ ਕਰਕੇ ਧੰਨ ਗੁਰੂ ਨਾਨਕ ਬਾਬੇ ਦੀ ਸਿੱਖੀ ਨੂੰ ਬਹਾਲ ਕਰਨਾ। ਲੰਮਾ ਸਮਾਂ ਬਾਬਾ ਬੰਦਾ ਸਿੰਘ ਬਹਾਦਰ ਕਈ ਇਲਾਕੇ ਜਿੱਤਦਾ ਰਿਹਾ ਆ। ਹੁਣ ਬਹਾਦਰ ਸ਼ਾਹ ਦੇ ਮਨ ਵਿੱਚ ਇਹ ਹੈ ਕਿ ਜੇ ਬਾਬਾ ਬੰਦਾ ਸਿੰਘ ਬਹਾਦਰ ਨਾ ਪਕੜਿਆ ਗਿਆ, ਨਾ ਮਾਰਿਆ ਗਿਆ, ਤੇ ਹੋ ਸਕਦਾ ਕਿ ਬੰਦਾ ਸਿੰਘ ਬਹਾਦਰ ਮੈਨੂੰ ਮਾਰ ਦੇਵੇ। ਹੁਣ ਇੱਥੇ ਤੁਸੀਂ ਡਰ ਦੇਖਿਓ ਬਹਾਦਰ ਸ਼ਾਹ ਦਾ।
ਤੇ ਬਾਬਾ Banda Singh Bahadur ਦੀ ਦਲੇਰੀ ਦੇਖਿਓ। ਉਸ ਸਮੇਂ ਬਹਾਦਰ ਸ਼ਾਹ ਕੋਲ 1.25 ਲੱਖ ਫੌਜ ਹੈ ਤੇ 90,000 ਜਿਹੜੀ ਫੌਜ ਹੈ ਉਹ ਕੱਲੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਪਕੜਨ ਵਾਸਤੇ ਲਾਈ ਹੋਈ ਹੈ। ਬਾਬਾ Banda Singh Bahadur ਨੂੰ ਪਕੜਨ ਵਾਸਤੇ ਕਿੱਡਾ ਡਰ ਸੀਗਾ। ਲੰਮਾ ਸਮਾਂ ਹਾਕਮਾਂ ਦੇ ਸੋਧੇ ਲਾਉਂਦਾ ਰਿਹਾ ਬਾਬਾ ਬੰਦਾ ਸਿੰਘ ਬਹਾਦਰ। ਫਿਰ ਉਹ ਸਮਾਂ ਨੇੜੇ ਆਇਆ ਇੱਕ ਦਿਨ ਜਦੋਂ ਦਸੰਬਰ 1715 ਈਸਵੀ ਨੂੰ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਬਾਬਾ Banda Singh Bahadur 8-9 ਮਹੀਨੇ ਦੇ ਘੇਰਿਆਂ ਤੋਂ ਬਾਅਦ ਗ੍ਰਿਫਤਾਰ ਹੁੰਦਾ ਆ। ਜਦੋਂ ਬਾਬਾ Banda Singh Bahadur ਨੂੰ ਗ੍ਰਿਫਤਾਰ ਕੀਤਾ, ਇਹਨਾਂ ਦੇ ਨਾਲ ਕੁਝ ਸਾਥੀਆਂ ਨੂੰ ਗ੍ਰਿਫਤਾਰ ਕੀਤਾ। ਤੁਸੀਂ ਹੈਰਾਨ ਹੋ ਜਾਓਗੇ ਕਿ ਜਦੋਂ ਬਾਬਾ Banda Singh Bahadur ਜੀ ਨੂੰ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚੋਂ ਪਕੜਿਆ ਨਾ, ਉਦੋਂ ਸਿੱਖ ਭੁੱਖ ਦੇ ਨਾਲ, ਪਿਆਸ ਦੇ ਨਾਲ ਇੰਨੇ ਕਮਜ਼ੋਰ ਹੋ ਚੁੱਕੇ ਸੀਗੇ ਕਿ ਆਪਣੇ ਪੈਰਾਂ ਤੇ ਖੜੇ ਵੀ ਨਹੀਂ ਹੋ ਸਕਦੇ ਸੀਗੇ। 9 ਮਹੀਨੇ ਦੇ ਘੇਰੇ ਤੋਂ ਬਾਅਦ ਬਾਬਾ Banda Singh Bahadur ਨੂੰ ਗੁਰਦਾਸ ਨੰਗਲ ਦੀ ਗੜ੍ਹੀ ਤੋਂ ਗ੍ਰਿਫਤਾਰ ਕਰਕੇ ਇਹਨਾਂ ਦੇ ਸਾਥੀਆਂ ਸਮੇਤ ਦਿੱਲੀ ਵੱਲ ਨੂੰ ਇੱਕ ਜਲੂਸ ਦੇ ਰੂਪ ਦੇ ਵਿੱਚ ਲੈ ਕੇ ਗਏ। ਬਾਬਾ Banda Singh Bahadur ਨੂੰ ਇੱਕ ਪਿੰਜਰੇ ਵਿੱਚ ਬੰਦ ਕਰਕੇ, ਲਾਲ ਇਹਨਾਂ ਦੇ ਕੱਪੜੇ ਪਾ ਕੇ, ਸਿਰ ਤੇ ਟੋਪ ਪਾ ਕੇ, ਪਿੰਜਰੇ ਵਿੱਚ ਬੰਦ ਕਰਕੇ ਹਾਥੀ ਦੇ ਉੱਤੇ ਇਹਨਾਂ ਦਾ ਪਿੰਜਰਾ ਰੱਖਿਆ ਹੋਇਆ ਸੀਗਾ। ਇੱਕ ਹਾਸੋਹੀਣਾ ਪਾਤਰ ਬਣਾਇਆ ਹੋਇਆ ਸੀਗਾ ਬਾਬਾ Banda Singh Bahadur ਨੂੰ। ਤੇ ਇਹਨਾਂ ਦੇ ਅੱਗੇ ਜਿਹੜੇ ਸਿੱਖ ਪਕੜੇ ਹੋਏ, ਉਹਨਾਂ ਦੇ ਹੱਥ ਬੰਨੇ ਹੋਏ, ਕੇਸ ਖੁੱਲੇ, ਉਹ ਜਾ ਰਹੇ ਨੇ। ਉਹਨਾਂ ਤੋਂ ਅੱਗੇ ਸਿੱਖਾਂ ਦੇ ਸਿਰਾਂ ਦੇ ਗੱਡੇ ਲੱਦੇ ਹੋਏ ਹਾਕਮ ਉਹਨਾਂ ਗੱਡਿਆਂ ਤੇ ਸਿੱਖਾਂ ਦੇ ਸਿਰ ਲੱਦ ਕੇ ਲੈ ਕੇ ਜਾ ਰਿਹਾ ਹੈ। ਲੰਮਾ ਸਮਾਂ ਪੈਂਡਾ ਕਰਕੇ ਗੁਰਦਾਸ ਨੰਗਲ ਦੀ ਗੜ੍ਹੀ ਤੋਂ ਬਾਬਾ Banda Singh Bahadur ਨੂੰ ਦਿੱਲੀ ਲਿਆਂਦਾ ਗਿਆ। ਹੁਣ ਦਿੱਲੀ ਵੀ ਕਈ ਮਹੀਨੇ ਜੇਲ੍ਹ ਵਿੱਚ ਰੱਖਿਆ ਜਾਂਦਾ ਹੈ। ਤੁਸੀਂ ਨੋਟ ਕਰਿਓ, 1715 ਦੇ ਵਿੱਚ ਦਸੰਬਰ ਮਹੀਨੇ ਦੀ ਗ੍ਰਿਫਤਾਰੀ ਹੈ ਤੇ ਸ਼ਹੀਦੀ ਬਾਬਾ Banda Singh Bahadur ਦੀ 9 ਜੂਨ ਦੀ ਹੈ। ਹੁਣ ਦੇਖੋ ਕਿੱਡਾ ਸਮਾਂ ਵਿੱਚ ਹੈ, ਇੰਨੇ ਸਮੇਂ ਵਿੱਚ ਕਿੰਨੇ ਤਸੀਹੇ ਬਾਬਾ Banda Singh Bahadur ਨੂੰ ਦਿੱਤੇ ਗਏ ਤੇ ਇਹਨਾਂ ਦੇ ਨਾਲ ਦੇ ਸਿੱਖਾਂ ਨੂੰ ਰੋਜ਼ 100 ਸਿੱਖਾਂ ਨੂੰ ਕਤਲ ਕੀਤਾ ਜਾਂਦਾ ਤੇ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਤੁਹਾਨੂੰ ਛੱਡ ਦਿੱਤਾ ਜਾਵੇਗਾ ਜੇ ਤੁਸੀਂ ਸਿੱਖੀ ਤੋਂ ਮੁਨਕਰ ਹੋ ਜਾਓ। ਪਰ ਕਮਾਲ ਦੀ ਗੱਲ ਹੈ, ਹਰ ਇੱਕ ਸਿੱਖ ਹੱਸ ਕੇ ਸ਼ਹੀਦੀ ਦਾ ਜਾਮ ਤਾਂ ਪੀਂਦਾ ਆ, ਪਰ ਕੋਈ ਵੀ ਸਿੱਖੀ ਤੋਂ ਮੁਨਕਰ ਨਹੀਂ ਹੁੰਦਾ। ਉਹ ਘਟਨਾ ਵੀ ਇਸੇ ਸਮੇਂ ਵਾਪਰੀ ਸੀਗੀ ਜਿਹੜੀ ਘਟਨਾ ਆਪਾਂ ਆਮ ਅਕਸਰ ਸੁਣਦੇ ਆ ਕਿ ਇੱਕ ਪੁੱਤ ਨੇ ਇਹ ਗੱਲ ਕਹਿ ਦਿੱਤੀ ਸੀਗੀ ਕਿ ਤੂੰ ਮੇਰੀ ਮਾਂ ਨਹੀਂ ਹੈ ਤੇ ਮੈਂ ਤੇਰਾ ਪੁੱਤ ਨਹੀਂ ਹੈ। ਉਹ ਬੱਚਾ ਵੀ ਜਿਹਦੀ ਉਮਰ ਹਲੇ ਜਵਾਨੀ ਵਰਿਆਂ ਦੇ ਵਿੱਚ ਆਰੰਭ ਹੋਈ ਸੀਗੀ, ਉਹ ਬੱਚੇ ਨੇ ਵੀ ਇਹ ਮਾਇਆ ਨੂੰ, ਮਮਤਾ ਨੂੰ ਤਿਆਗ ਦਿੱਤਾ ਤੇ ਸ਼ਹੀਦੀ ਨੂੰ ਕਬੂਲਿਆ ਸੀਗਾ। ਸਾਹਮਣੇ ਖਲੋਤੀ ਮਾਂ ਤੇ ਸਾਹਮਣੇ ਖਲੋਤੀ ਉਹਦੀ ਘਰਵਾਲੀ ਕੋਈ ਅਸਰ ਨਹੀਂ ਉਹਦੇ ਉੱਪਰ ਪਾ ਸਕੀ। ਖੁਸ਼ੀ-ਖੁਸ਼ੀ ਇਸ ਨੌਜਵਾਨ ਨੇ ਵੀ ਆਪਣੀ ਸ਼ਹੀਦੀ ਦਿੱਤੀ ਸੀਗੀ। ਬਾਬਾ Banda Singh Bahadur ਨੂੰ 9 ਜੂਨ 1716 ਦੇ ਵਿੱਚ ਬੇਅੰਤ ਤਸੀਹੇ ਦੇ ਕੇ ਸ਼ਹੀਦ ਕੀਤਾ। ਜਮੂਰਾ ਦੇ ਨਾਲ ਮਾਸ ਨੋਚਿਆ ਗਿਆ, ਅੱਖਾਂ ਕੱਢੀਆਂ ਗਈਆਂ, ਹੱਥ ਪੈਰ ਕੱਟੇ ਗਏ। ਤੇ 10 ਜੂਨ ਜੋ ਅੱਜ ਦਾ ਦਿਨ ਹੈ, 10 ਜੂਨ 1716 ਈਸਵੀ ਨੂੰ ਬਾਬਾ Banda Singh Bahadur ਦੇ ਬਚੇ ਹੋਏ ਜਿਹੜੇ ਸਾਥੀ ਸੀਗੇ, ਜਿਵੇਂ ਭਾਈ ਬਾਜ ਸਿੰਘ, ਭਾਈ ਭਗਵਾਨ ਸਿੰਘ ਹੋਣੇ, ਭਗਵੰਤ ਸਿੰਘ ਹੋਣੇ, ਭਾਈ ਕੁੰਵਰ ਸਿੰਘ ਹੋਣੇ, ਭਾਈ ਸ਼ਾਮ ਸਿੰਘ ਹੋਣੇ, ਇਹ ਬੇਅੰਤ ਸਿੱਖ ਜਿਹੜੇ ਇਹਨਾਂ ਦੇ ਸਾਥੀ ਸੀਗੇ, ਉਹਨਾਂ ਨੂੰ ਅੱਜ ਦੇ ਦਿਨ 10 ਜੂਨ 1716 ਈਸਵੀ ਨੂੰ ਦਿੱਲੀ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀਗਾ ਬੇਅੰਤ ਤਸੀਹੇ ਦੇ ਕੇ। ਪਰ ਕਮਾਲ ਦੀ ਗੱਲ ਇਹ ਹੈ ਜੀ, ਇਹਨਾਂ ਸਿੱਖਾਂ ਨੇ ਉਹ ਗੱਲ ਕਰਕੇ ਦਿਖਾਈ ਹੈ ਜੀ ਕਿ ਸਿਰ ਜਾਵੇ ਤਾਂ ਜਾਵੇ ਪਰ ਮੇਰਾ ਸਿੱਖੀ ਸਿਦਕ ਨਾ ਜਾਵੇ। ਇਹਨਾਂ ਸਿੱਖਾਂ ਨੇ ਹੱਸਦਿਆਂ ਹੱਸਦਿਆਂ ਨੇ ਮੌਤ ਨੂੰ ਕਬੂਲਿਆ ਪਰ ਸਿੱਖੀ ਤੋਂ ਮੁਨਕਰ ਨਹੀਂ ਹੋਏ। ਅੱਜ ਉਹ ਲੋਕ ਇਹਨਾਂ ਸਿੱਖਾਂ ਦੇ ਜੀਵਨ ਤੋਂ ਇਹ ਗੱਲ ਸਿੱਖਣ। ਅੱਜ ਬਹੁਤ ਥਾਵਾਂ ਦੇ ਉੱਤੇ ਸਿੱਖ ਭਰਾ ਵੀ ਆਪਣਾ ਧਰਮ ਪਰਿਵਰਤਨ ਕਰ ਰਹੇ ਹੈ। ਕਿਹਦੇ ਪਿੱਛੇ ਜੀ? ਛੋਟੇ ਜਿਹੇ ਲਾਲਚ ਪਿੱਛੇ। ਸਾਹਮਣੇ ਵਾਲਾ ਕੋਈ ਲਾਲਚ ਦੇ ਰਿਹਾ ਆ ਤੇ ਸਿੱਖ ਗੁਰੂ ਗੋਬਿੰਦ ਸਿੰਘ ਮਾਲਕ ਜੀ ਦੇ ਵਿਹੜੇ ਤੋਂ ਉੱਠ ਕੇ ਉਹਨਾਂ ਦੇ ਵਿਹੜੇ 'ਚ ਜਾ ਕੇ ਬਹਿ ਜਾਂਦਾ ਆ ਤੇ ਆਖ ਦਿੰਦਾ ਆ ਕਿ ਮੈਂ ਸਿੱਖੀ ਧਰਮ ਛੱਡ ਦਿੱਤਾ ਆ। ਉਹ ਲੋਕ ਇਹ ਇਤਿਹਾਸ ਸੁਣਨ, ਇਹਨਾਂ ਸਿੱਖਾਂ ਨੇ ਆਪਣੀਆਂ ਗਰਦਨਾਂ ਕਟਵਾ ਲੀਆਂ, ਇਹਨਾਂ ਸਿੱਖਾਂ ਨੇ ਸ਼ਹੀਦੀ ਦਾ ਜਾਮ ਪੀ ਲਿਆ। ਸਿੱਖ ਇਤਿਹਾਸ ਨੂੰ ਪੜ੍ਹਨ, ਇੱਥੇ ਬੰਦ-ਬੰਦ ਕੱਟੇ ਗਏ, ਖੋਪੜੀਆਂ ਲਾਹੀਆਂ ਗਈਆਂ, ਇੱਥੇ ਚਰਖੜੀਆਂ ਤੇ ਚਾੜ੍ਹ ਕੇ ਬੱਚਿਆਂ ਦੇ ਟੋਟੇ ਕਰਕੇ ਮਾਵਾਂ ਦੇ ਝੋਲੀ 'ਚ ਪਾਤੇ, ਪਰ ਕਿਸੇ ਨੇ ਸਿੱਖੀ ਨੂੰ ਦਾਗ ਨਹੀਂ ਲਾਇਆ। ਪਰ ਅੱਜ ਕੋਈ 2 ਕਿਲੋ ਆਟਾ ਦੇ ਦੇਵੇ, ਕੋਈ 5 ਕਿਲੋ ਆਟਾ ਦੇ ਦੇਵੇ, ਅਸੀਂ ਧਰਮ ਪਰਿਵਰਤਨ ਕਰ ਦਿੰਦੇ ਹਾਂ ਲਾਲਚ ਪਿੱਛੇ। ਸੰਗਤ ਜੀ ਨਹੀਂ, ਜ਼ਰੂਰ ਇਹਨਾਂ ਇਤਿਹਾਸ ਦੇ ਵਰਕਿਆਂ ਨੂੰ ਪੜ੍ਹੋ, ਸਮਝੋ। ਇੱਥੇ ਸਿੱਖੀ ਤੋਂ ਮੁਨਕਰ ਨਹੀਂ ਹੋਇਆ ਗਿਆ, ਹੱਸ ਹੱਸ ਕੇ ਆਪਣੀਆਂ ਸ਼ਹੀਦੀਆਂ ਦਿੱਤੀਆਂ ਗਈਆਂ ਆ। ਸੋ ਅੱਜ ਦੇ ਦਿਨ ਬਾਬਾ Banda Singh Bahadur ਦੇ ਨਾਲ ਜਿਹੜੇ ਸਾਥੀ ਪਕੜੇ ਗਏ ਸੀਗੇ, ਉਹ 10 ਜੂਨ 1716 ਈਸਵੀ ਦੇ ਅੰਦਰ ਦਿੱਲੀ ਦੀ ਧਰਤੀ ਦੇ ਉੱਤੇ ਸ਼ਹੀਦ ਕਰ ਦਿੱਤੇ ਗਏ ਸੀਗੇ ਤੇ ਹੱਸ ਹੱਸ ਕੇ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ ਸੀਗੀਆਂ, ਸਿੱਖੀ ਤੋਂ ਮੁਨਕਰ ਨਹੀਂ ਹੋਏ ਸੀਗੇ। ਸੋ ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਾਮਤ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।